ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਤੁਹਾਡੇ ਨਾਲ ਨਾ ਅੱਜ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ। ਪਲੀਜ਼ ਵੀਡੀਓ ਨੂੰ ਜੋ ਵੀ ਮਤਲਬ ਸੋਚਦੇ ਆ ਕਿ ਮੈਂ ਸਹੀ ਆ, ਹਨਾ, ਤਾਂ ਲਾਸਟ ਤੱਕ ਵੀਡੀਓ ਦੇਖਿਓ ਜੀ। ਦੇਖੋ, ਮੈਨੂੰ ਨਾ ਬਹੁਤ ਕਾਲ ਆਉਂਦੀਆਂ ਨੇ WhatsApp ਤੇ, ਬਹੁਤ ਜ਼ਿਆਦਾ ਕਾਲਸ ਆਉਂਦੀਆਂ ਨੇ, ਹਨਾ। ਤਾਂ ਉਹਨਾਂ ਨੂੰ ਨਾ ਚੱਕਣ ਦਾ ਕਾਰਨ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਹੁੰਦਾ ਹੈ ਜੀ। ਮਤਲਬ ਉਹਨਾਂ ਨੂੰ ਨਾ ਚੱਕਣ ਦਾ ਕਾਰਨ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਂਝਾ ਕਰਾਂਗੇ, ਹਨਾ। ਤੇ ਸੌ ਚੋਂ ਮਤਲਬ ਕਿ ਸੌ ਦੇ ਵਿੱਚੋਂ ਜੀ ਆਪਾਂ ਅੱਸੀ ਪਰਸੈਂਟ ਕਾਲ ਅਟੈਂਡ ਕਰੀਦੀ ਆ, ਹਨਾ। ਬਹੁਤ ਜਣਿਆਂ ਨਾਲ ਗੱਲ ਵੀ ਹੁੰਦੀ ਆ, ਜਿਨ੍ਹਾਂ ਨੇ ਰਜਿਸਟਰਡ ਕਰਵਾਏ ਹੋਏ ਆ ਉਹਨਾਂ ਨਾਲ ਵੀ ਗੱਲ ਹੁੰਦੀ ਆ। ਇਹ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਕਮੈਂਟ ਦੇ ਵਿੱਚ ਦੱਸਦੇ ਹੈਗੇ ਕਿ, ਹਨਾ। ਮੈਂ ਉਹਨਾਂ ਨੂੰ ਕਦੀ ਵੀ ਇਹ ਨਹੀਂ ਕਿਹਾ ਗਾ ਕਿ ਤੁਸੀਂ ਕਮੈਂਟ 'ਚ ਜਾ ਕੇ ਦੱਸੋ, ਹਨਾ, ਵੀ ਮੈਨੂੰ ਸੁਣਾਓ ਵੀ ਹਾਂਜੀ ਸਾਡੀ ਇਹਨਾਂ ਨਾਲ ਗੱਲ ਹੋਈ ਆ ਜਾਂ ਇੱਦਾਂ ਵਾ। ਕਿਸੇ ਦੀ ਵੀ ਅੱਜ ਤੱਕ ਇਹ ਨਹੀਂ ਹੈਗਾ ਕਿ ਨਜਾਇਜ਼ ਆਪਾਂ ਕੋਈ ਵੀ ਪੈਸਾ ਖਾਧਾ ਹੈ, ਹਨਾ। ਤੇ ਦੇਖੋ, ਮੈਂ ਹਰ ਇੱਕ ਨੂੰ ਇਹੀ ਕਿਹਾ ਕਿ ਮੇਰੀ ਫੈਮਿਲੀ ਹੈਗੀ ਆ, ਹਨਾ, ਮੇਰੇ ਦੋ ਬੱਚੇ ਆ, ਮੇਰੇ ਹਸਬੈਂਡ ਆ ਤੇ ਬਹੁਤ ਵਧੀਆ ਲਾਈਫ ਹੈ। ਹਸਬੈਂਡ ਪੂਰੇ ਕੇਅਰਿੰਗ ਆ ਜੀ, ਬਹੁਤ ਵਧੀਆ ਕੇਅਰ ਕਰਦੇ ਆ ਮੇਰੀ, ਬਹੁਤ ਹੀ ਵਧੀਆ ਲਾਈਫ ਪਾਰਟਨਰ ਮੈਨੂੰ ਮਿਲੇ ਹੋਏ ਆ। ਤਾਂ ਇਹ ਦੇਖੋ ਕਿ ਜੇ ਕੋਈ ਕੁੜੀ, ਹੈ ਨਾ, ਥੋੜ੍ਹਾ ਜਿਹਾ ਅੱਗੇ ਵੱਧ ਕੇ ਕੋਈ ਆਪਣਾ ਬਿਜ਼ਨਸ ਸਟਾਰਟ ਕਰਦੀ ਹੈ, ਵੈਸੇ ਤਾਂ ਮੇਰਾ ਸਟਿਚਿੰਗ ਦਾ ਤੇ ਹੈਗਾ ਹੈ ਜੀ, ਹੈ ਨਾ, ਸਲੂਨ ਵਗੈਰਾ ਦਾ ਕੰਮ ਮੈਂ ਘਰ 'ਚ ਹੀ ਕਰਦੀ ਹਾਂ, ਬਟ ਇਹ ਹੈ ਕਿ ਜੇ ਮੈਂ ਅੱਗੇ ਵੱਧ ਕੇ ਕੋਈ ਇੱਦਾਂ ਰਿਸ਼ਤਿਆਂ ਦਾ ਕੰਮ ਕਰਦੀ ਹਾਂ ਜਾਂ ਕੁਛ ਆਏ ਆ, ਹੈ ਨਾ, ਇਹਦਾ ਮਤਲਬ ਇਹ ਨਹੀਂ ਗਾ ਕਿ ਮੈਂ ਕੁਛ ਗਲਤ ਕਰ ਰਹੀ ਹਾਂ, ਹੈ ਨਾ। ਤਾਂ ਬਹੁਤ ਜਣਿਆਂ ਦੀ ਸੋਚ ਇੱਦਾਂ ਦੀ ਆ, ਹੈ ਨਾ, ਕਿ ਜਿਹੜੇ ਇਹਨਾਂ ਚੀਜ਼ਾਂ ਨੂੰ ਬੜਾਵਾ ਦਿੰਦੇ ਆ, ਬਹੁਤ ਜਣੇ ਨਾ ਗਲਤ ਜੱਜ ਕਰਦੇ ਆ ਕਿ ਕਦੀ ਕਦੀ ਮੈਨੂੰ ਮੈਸੇਜ ਆਉਂਦੇ ਆ, ਤੁਸੀਂ ਸਿੰਗਲ ਹੋ, ਹੈ ਨਾ, ਤੇ ਕੁਛ ਇੱਦਾਂ ਦੇ ਬਹੁਤ ਮੈਸੇਜ ਆਉਂਦੇ ਆ ਜੀ, ਹੈ ਨਾ। ਤਾਂ WhatsApp 'ਤੇ ਇੱਦਾਂ ਦੀਆਂ ਕਾਲ ਆਉਂਦੀਆਂ ਨੇ, ਜਦੋਂ ਰਜਿਸਟ੍ਰੇਸ਼ਨ ਨੂੰ ਕਹਿੰਦੇ ਕਹਿੰਦੇ ਪੈਸਿਆਂ ਦੀ ਕੋਈ ਕਮੀ ਨਹੀਂ ਹੈਗੀ ਜੀ, ਤੁਸੀਂ ਗੱਲ ਕਰ ਲਓ, ਹੈ ਨਾ। ਤਾਂ ਮੈਨੂੰ ਸਮਝ ਨਹੀਂ ਆਉਂਦੀ ਗੀ ਕਿ ਉਹਨਾਂ ਦੀ ਪਰਵਰਿਸ਼ ਹੀ ਇੱਦਾਂ ਦੀ ਹੋਈ ਆ। ਮੈਂ ਇਹੀ ਕਿਹਾ ਹੈ ਜੀ, ਇਸ ਕਰਕੇ ਮੈਂ ਹੁਣ ਹਰ ਇੱਕ ਦੀ ਕਾਲ ਚੱਕਣੀ ਬੰਦ ਕਰ ਦਿੰਦੀ ਹਾਂ। ਕਾਲ ਸਿਰਫ ਉਹਨਾਂ ਦੀ ਹੀ ਅਟੈਂਡ ਹੋਏਗੀ ਜਿਹੜੇ ਸਹੀ ਬਾਇਓਡਾਟਾ ਆਪਣਾ ਭੇਜਣਗੇ, ਜਿਨ੍ਹਾਂ ਨੇ ਰਿਸ਼ਤੇ ਬਾਰੇ ਹੀ ਗੱਲ ਕਰਨੀ ਹੈ ਜੀ। ਇਹਨਾਂ ਦਾ ਪ੍ਰੂਫ ਮੈਂ ਆ ਦੇਖੋ ਸਕਰੀਨਸ਼ਾਟ ਲੈ ਕੇ ਨਾ ਇੱਕ ਉੱਪਰ ਤੁਹਾਨੂੰ ਫੋਟੋ ਵੀ ਪਾਈ ਆ। ਦੇਖੋ, ਬਾਹਰੋਂ ਤੁਸੀਂ ਸਕਸੈਸ ਹੋਏ ਵੇ ਹੋ, ਹਨਾ, ਤੁਸੀਂ ਸਫਲ ਹੋਏ ਵੇ ਹੋ, ਤੁਸੀਂ ਬਾਹਰਲੀਆਂ ਫੋਰਨ ਦੀਆਂ ਕੰਟਰੀਆਂ ਦੇ ਵਿੱਚ ਆਪਣੇ ਪਰਿਵਾਰ ਨੂੰ, ਕਹਿੰਦੇ ਹੁੰਦੇ ਆ ਕਿ ਆਪਣੇ ਪਰਿਵਾਰ ਨੂੰ ਸਪੋਰਟ ਕਰਦੇ ਪਏ ਹੋ, ਹਨਾ, ਤੇ ਮੇਰਾ ਵੀ ਤਾਂ ਕੋਈ ਪਰਿਵਾਰ ਹੈ ਨਾ।
ਜੇ ਮੈਂ ਅੱਜ ਵੀਡੀਓ ਬਣਾਉਂਦੀ ਹਾਂ ਜਾਂ ਮੈਂ ਤੁਹਾਡੇ ਸਾਹਮਣੇ ਪੇਸ਼ ਹੁੰਦੀ ਹਾਂ, ਹੈ ਨਾ, ਜਾਂ ਤੁਹਾਡੇ ਨਾਲ ਗੱਲ ਕਰਦੀ ਹਾਂ, ਤਾਂ ਉਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਰ ਕੋਈ ਗਲਤ ਹੁੰਦਾ ਹੈ ਜੀ, ਠੀਕ ਹੈ। ਤਾਂ ਉਹ ਕੀ ਕਰਦੇ ਨੇ, ਕਾਲ ਕਰਕੇ ਕੁਛ ਨਾ ਕੁਛ ਇੱਦਾਂ ਦਾ ਬੋਲਣਗੇ ਕਿ ਜੋ ਦਿਲ 'ਤੇ ਠੇਸ ਪਹੁੰਚਦੀ ਹੈ, ਹੈ ਨਾ, ਕਿ ਨਹੀਂ ਹੋਣਾ ਚਾਹੀਦਾ ਇੱਦਾਂ ਦਾ ਗਲਤ ਬਿਹੇਵੀਅਰ, ਹੈ ਨਾ। ਤਾਂ ਜਿਹੜਾ ਬੰਦਾ ਸਹੀ ਹੋਊਗਾ ਨਾ, ਜਿਹਨੇ ਸਹੀ ਕਾਲ ਕੀਤੀ, ਉਹਨੂੰ ਉਹਦੇ ਲਈ ਇਹ ਮਾਇਨੇ ਨਹੀਂ ਰੱਖਦਾ ਗਾ ਕਿ ਮੈਂ ਗੱਲ ਕਰ ਰਹੀ ਹਾਂ ਜਾਂ ਮੇਰੇ ਹਸਬੈਂਡ ਗੱਲ ਕਰ ਰਹੇ ਆ, ਕਿਉਂਕਿ ਦੇਖੋ ਉਹਨਾਂ ਦੀ ਸਪੋਰਟ ਨਾਲ ਹੀ ਮੈਂ ਇਹ ਕੰਮ ਕਰਦੀ ਹਾਂ, ਹੈ ਨਾ। ਉਹਨਾਂ ਦੀ ਪੂਰੀ ਸਪੋਰਟ ਹੈਗੀ ਆ ਮੈਨੂੰ, ਤਾਂ ਤਾਂ ਹੀ ਆਪਾਂ ਰਿਸ਼ਤਿਆਂ ਵਾਲੇ ਪਾਸੇ ਕੰਮ ਕਰਦੇ ਪਏ ਹਾਂ। ਜੇ ਉਹਨਾਂ ਦੀ ਸਪੋਰਟ ਨਾ ਹੋਵੇ ਤਾਂ ਮੈਂ ਕਦੀ ਵੀਡੀਓ ਤੱਕ ਵੀ ਨਾ ਬਣਾਵਾਂ ਅਤੇ ਤੁਹਾਡੇ ਤੱਕ ਪਹੁੰਚਾ ਵੀ ਨਾ ਸਕਾਂ। ਉਹਨਾਂ ਨੇ ਕਦੀ ਨਹੀਂ ਮੈਨੂੰ ਰੋਕਿਆ ਹੈਗਾ ਗਾ ਕਿ ਤੂੰ ਇੱਦਾਂ ਕਰਕੇ ਕਿਸੇ ਨੂੰ ਘਰ ਦਿਖਾਉਣ ਜਾਣਾ ਹੈ, ਹੈ ਨਾ, ਤਾਂ ਉਹਨਾਂ ਦੇ ਨਾਲ ਤੂੰ ਜਾਏਂਗੀ ਤਾਂ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ, ਹੈ ਨਾ। ਉਹਨਾਂ ਦੀ ਪੂਰੀ ਫੁੱਲ ਸਪੋਰਟ ਹੁੰਦੀ ਹੈ ਮੈਨੂੰ, ਕਿਉਂਕਿ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਨਾ ਤਾਂ ਮੈਂ ਉਹਨਾਂ ਦਾ ਯਕੀਨ ਤੋੜਿਆ ਅਤੇ ਨਾ ਹੀ ਉਹਨਾਂ ਨੇ ਮੇਰੇ ਤੋਂ ਉਹਨਾਂ ਦਾ ਯਕੀਨ ਕਦੀ ਡਗਮਗਾਇਆ ਹੈ, ਹੈ ਨਾ। ਇੱਕ ਯਕੀਨ ਹੁੰਦਾ ਹੈ ਜੀ ਹਸਬੈਂਡ ਵਾਈਫ ਦੇ ਵਿੱਚ, ਅਤੇ ਲੋਕ ਪਤਾ ਨਹੀਂ ਕੀ ਸੋਚ ਕੇ ਇੱਦਾਂ ਦੀ ਬਕਵਾਸ ਕਰਦੇ ਆ ਕਿ ਤੁਸੀਂ ਇੱਦਾਂ ਕਰ ਲਓ, ਤੁਸੀਂ ਇੱਦਾਂ ਕਰ ਲਓ। ਉਹਨਾਂ ਦੇ ਘਰੇ ਵੀ ਭੈਣਾਂ ਵੀ ਹੈਗੀਆਂ ਨੇ, ਹੈ ਨਾ, ਮਦਰ ਵੀ ਹੈਗੀਆਂ ਨੇ, ਹੋ ਸਕਦਾ ਉਹਨਾਂ ਦੀ ਵਾਈਫ ਵੀ ਹੋਵੇ ਜਿਹੜੇ ਇੱਦਾਂ ਕਰਕੇ ਕਾਲ ਕਰ ਦਿੰਦੇ ਆ ਚੱਕ ਕੇ। ਨੰਬਰ ਦੇਣ ਦਾ ਮਤਲਬ ਸਿਰਫ ਇਹ ਸੀਗਾ ਕਿ ਕਿ ਹਰ ਕੋਈ ਕਮੈਂਟ 'ਚ ਇਹੀ ਕਹਿੰਦਾ ਹੁੰਦਾ ਸੀਗਾ ਕਿ ਮੈਡਮ ਤੁਹਾਡੇ ਨਾਲ ਕਿੱਦਾਂ ਗੱਲ ਹੋਵੇ, ਕਿੱਦਾਂ ਕੰਟੈਕਟ ਕਰੀਏ, ਹੈ ਨਾ। ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਤੁਸੀਂ ਇੱਕ ਵਾਰੀ ਗੱਲ ਤਾਂ ਕਰੋ। ਬਟ ਇਹ ਹੈ ਕਿ ਜਦੋਂ ਇੱਦਾਂ ਦੀਆਂ ਕਾਲ ਆਉਣ ਲੱਗ ਜਾਂਦੀਆਂ ਨੇ, ਉਹ ਬੰਦਾ ਸੋਚ ਕੇ ਤਾਂ ਇਹ ਸੋਚ ਲੈਂਦਾ ਕਿ ਇਹ ਤੋਂ ਬਾਅਦ ਇੱਦੋਂ ਚੰਗਾ ਕਿ ਅਸੀਂ ਵੀਡੀਓ ਹੀ ਬੰਦ ਕਰ ਦਈਏ, ਹੈ ਨਾ। ਆਪਣੇ ਕੋਲੇ ਡਾਇਰੈਕਟ ਜਿਹੜੇ ਰਿਸ਼ਤੇ ਆਉਣਗੇ ਤਾਂ ਇੱਦੋਂ ਚੰਗਾ ਆਪਾਂ ਉਸੇ ਤਰ੍ਹਾਂ ਹੀ ਕਰਵਾਈ ਚੱਲੀਏ, ਹੈ ਨਾ। ਡਾਟੇ ਹੁਣ ਵੀ ਮੇਰੇ ਕੋਲ ਆਏ ਨੇ, ਕੱਲ੍ਹ ਚਾਰ ਪੰਜ ਕੁੜੀਆਂ ਦੇ ਡਾਟੇ ਆਏ ਨੇ, ਬਟ ਇਹ ਹੈ ਕਿ ਮੂਡ ਹੀ ਨਹੀਂ ਹੈਗਾ ਉਹਨਾਂ ਦੇ ਡਾਟੇ ਅਪਲੋਡ ਕਰੀਏ। ਹਾਲਾਂਕਿ ਉਹਨਾਂ ਨੇ ਵੀ ਰਜਿਸਟਰਡ ਕਰਵਾਇਆ ਹੈ, ਕੁੜੀਆਂ ਵਾਲੇ ਵੀ ਕਰਵਾਉਂਦੇ ਆ ਜੀ, ਹੈ ਨਾ। ਬਹੁਤ ਇੱਦਾਂ ਦੀਆਂ ਕਹਿ ਦਿੰਦੇ ਆ ਕਿ ਸਾਨੂੰ ਯਕੀਨ ਨਹੀਂ ਹੈਗਾ ਗਾ। ਪਲੀਜ਼ ਜਿਨ੍ਹਾਂ ਨੂੰ ਨਹੀਂ ਯਕੀਨ ਹੈਗਾ ਜੀ, ਤਾਂ ਉਹ ਵੀ ਨਾ ਮੈਸੇਜ ਕਰਿਆ ਕਰਨ, ਕਿਉਂਕਿ ਤੁਹਾਡਾ ਵੀ ਟਾਈਮ ਵੇਸਟ ਆ ਅਤੇ ਮੇਰਾ ਵੀ ਟਾਈਮ ਵੇਸਟ ਆ ਜੀ ਇਹਦੇ ਵਿੱਚ, ਹੈ ਨਾ। ਅਤੇ ਬਾਕੀ ਜੀ ਕਈ ਤਾਂ ਇੱਦਾਂ ਰੋਹਬ ਨਾਲ ਗੱਲ ਕਰਦੇ ਆ, ਮਤਲਬ ਕੋਈ ਰਿਸਪੈਕਟ ਨਾਲ ਗੱਲ ਹੀ ਨਹੀਂ ਹੁੰਦੀ ਗੀ। ਜੇ ਤੂੰ ਫੋਨ ਨਹੀਂ ਚੱਕਣਾ ਤਾਂ ਵੀਡੀਓ ਕਾਹਤੋਂ ਪਾਉਂਦੀ ਆ, ਬਕਵਾਸ ਕਰਦੀ ਆ ਤੂੰ ਇੱਦਾਂ। ਮਤਲਬ ਇਹ ਕਿੱਧਰ ਨੂੰ ਗੱਲ ਗਈ? ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਲੈਂਗੁਏਜ ਕਿੱਦਾਂ ਦੀ ਹੋ ਰਹੀ ਆ।
ਜੇ ਮੈਂ ਤੁਹਾਡੀ ਉਹ ਆਡੀਓ ਨੈੱਟ 'ਤੇ ਚੜ੍ਹਾ ਦੇਵਾਂ ਤਾਂ ਕੀ ਤੁਸੀਂ ਘਰੇ ਵੀ ਇੱਦਾਂ ਗੱਲ ਕਰਦੇ ਹੋ? ਤੂੰ ਮੈਂ ਕਹਿ ਕੇ? ਅੱਜ ਤੱਕ ਮੇਰੇ ਬੱਚਿਆਂ ਨੇ ਵੀ ਕਿਸੇ ਨੂੰ ਤੂੰ ਕਹਿ ਕੇ ਨਹੀਂ ਬੁਲਾਇਆ ਗਾ, ਅਤੇ ਮੈਂ ਪਹਿਲੀ ਗੱਲ ਤਾਂ ਤੂੰ ਲਫ਼ਜ਼ ਤੋਂ ਹੀ ਮੈਨੂੰ ਨਫ਼ਰਤ ਹੈ। ਰਿਸਪੈਕਟ ਨਾਲ ਗੱਲ ਕਰੋ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਤੁਹਾਨੂੰ ਕਹਿੰਦੀ ਹਾਂ ਜਾਂ ਤੁਹਾਡੇ ਨਾਲ ਹਾਂਜੀ, ਤੁਸੀਂ, ਵੀਰ ਜੀ ਜਾਂ ਕੁਛ ਇੱਦਾਂ, ਮੈਨੂੰ ਸਿਸਟਰ ਕਹਿ ਦਿਓ, ਭੈਣ ਜੀ ਕਹਿ ਦਿਓ। ਬਹੁਤ ਤਰ੍ਹਾਂ ਗੱਲ ਕਰ ਸਕਦੇ ਹਾਂ ਜੀ ਆਪਾਂ ਇੱਕ ਦੂਸਰੇ ਨਾਲ, ਅਤੇ ਇਹ ਤਾਂ ਕੋਈ ਲੈਂਗੁਏਜ ਹੀ ਨਹੀਂ ਹੋਈ, ਕਿਉਂਕਿ ਤੁਸੀਂ ਪਹਿਲਾਂ ਹੀ ਦੁਹਰਾ ਦਿੰਦੇ ਹੋ ਕਿ ਅਸੀਂ ਇੱਦਾਂ ਕਰਕੇ ਬੋਲਣਾ ਹੈ, ਹੈ ਨਾ? ਤਾਂ ਸਾਨੂੰ ਇਹ ਕੋਈ ਰੋਹਬ ਨਾਲ ਰਿਸ਼ਤੇ ਤਾਂ ਹੁੰਦੇ ਨਹੀਂ ਜੀ। ਬਹੁਤ ਇੱਦਾਂ ਦੇ ਮੁੰਡੇ ਆ ਜਿਹੜੇ ਅਗਲੇ ਇੰਨੀਆਂ ਇੰਨੀਆਂ ਪੈਲੀਆਂ ਵਾਲੇ ਵੀ ਮੈਨੂੰ ਡਾਟੇ ਸ਼ੇਅਰ ਕਰਦੇ ਆ। ਮੁੰਡੇ ਵੀ ਵਧੀਆ ਹੁੰਦੇ, ਪਰਿਵਾਰ ਵਧੀਆ ਹੁੰਦਾ ਹੈ। ਜਿਹੜਾ ਚੰਗੇ ਘਰ ਦਾ ਮੁੰਡਾ ਹੋਊਗਾ, ਪਹਿਲੀ ਗੱਲ ਤਾਂ ਬਹੁਤ ਸਲੀਕੇ ਨਾਲ ਗੱਲ ਕਰਦੇ ਆ ਜੀ ਉਹ, ਹੈ ਨਾ? ਤੁਹਾਡੇ ਤਰ੍ਹਾਂ ਇੱਦਾਂ ਬਦਤਮੀਜ਼ੀ ਨਾਲ ਗੱਲ ਨਹੀਂ ਕਰਦੇ ਹੈਗੇ ਗੇ। ਅਤੇ ਬਾਕੀ ਜੀ ਅੱਜ ਮੈਂ ਸਿਰਫ ਇਸ ਕਰਕੇ ਵੀਡੀਓ ਪਾਈ ਆ ਕਿ ਪਲੀਜ਼ ਸਪੋਰਟ ਕਰਿਆ ਕਰੋ, ਚੰਗਿਆਂ ਤੱਕ ਹੀ ਵੀਡੀਓ ਜਾਵੇ ਜੀ। ਸ਼ੇਅਰ ਇਸ ਤਰ੍ਹਾਂ ਕਰਿਆ ਕਰੋ ਜਿਹੜੇ ਕਿ ਤੁਹਾਡੇ ਰਿਲੇਟਿਵ ਆ, ਤੁਹਾਡੇ ਫਰੈਂਡ ਆ, ਹੈ ਨਾ? ਬਾਕੀ ਜੀ ਵੀਡੀਓ ਤਾਂ ਮੈਨੂੰ ਵੀ ਪਤਾ ਹੈ ਕਿ ਆਲ ਇੰਡੀਆ 'ਚ ਬਹੁਤ ਜਗ੍ਹਾ 'ਤੇ ਚਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਕਿਹਨੇ ਚੱਕ ਕੇ ਮੈਸੇਜ ਕੋਈ ਕਿੱਦਾਂ ਦਾ ਵੀ ਕਰ ਦੇਣਾ ਹੁੰਦਾ ਹੈ। ਇਸ ਚੀਜ਼ ਨਾਲ ਵੈਸੇ ਵੀ ਮੇਰੇ 'ਤੇ ਕੋਈ ਅਸਰ ਨਹੀਂ ਹੈਗਾ। ਇੱਕ ਮਿੰਟ ਲਈ ਆਪਾਂ ਸੀਨ ਕਰ ਲਈਦਾ ਵਾ, ਉਸ ਤੋਂ ਬਾਅਦ ਚੱਕ ਕੇ ਬਲੋਕ ਕਰ ਦਈਦਾ ਵਾ, ਹੋਰ ਤਾਂ ਕੁਛ ਨਹੀਂ ਹੈਗਾ ਜੀ। ਕੀ ਕਰ ਲੈਣਗੇ ਕਮ ਸੇ ਕਮ ਉਹ? ਪਰ ਇਹ ਆ ਕਿ ਉਹ ਦੁਹਰਾ ਦਿੰਦੇ ਆ ਵੀ ਸਾਡੀ ਇਹ ਸੋਚ ਆ ਅਤੇ ਅਸੀਂ ਘਰੇ ਵੀ ਇੱਦਾਂ ਦੇ ਹੀ ਰਹਿੰਦੇ ਹਾਂ, ਅਸੀਂ ਆਪਦੀ ਭੈਣ ਨਾਲ ਵੀ ਇੱਦਾਂ ਗੱਲ ਕਰਦੇ ਹਾਂ ਅਤੇ ਆਪਦੀ ਮਦਰ ਨਾਲ ਵੀ ਇੱਦਾਂ ਗੱਲ ਕਰਦੇ ਹਾਂ। ਅੱਜ ਸੁਬਾਹ ਜਦੋਂ ਇੱਕ ਕਾਲ ਆਈ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕੱਲ੍ਹ ਦਾ ਬੰਦਾ ਕਾਲ ਕਰ ਰਿਹਾ ਵਾ, ਗੱਲ ਕਰ, ਗੱਲ ਕਰ। ਉਹਦਾ ਸਿਰਫ ਡਾਇਲੋਗ ਇੱਦਾਂ ਹੀ ਸੀਗਾ, ਹੈ ਨਾ? ਤਾਂ ਮੈਂ ਮੇਰੇ ਹਸਬੈਂਡ ਨੂੰ ਕਿਹਾ, ਤੁਸੀਂ ਕਾਲ ਚੱਕੋ, ਜੇ ਰਿਸ਼ਤੇ ਬਾਰੇ ਗੱਲ ਕਰਦੇ ਹੋ ਤੁਸੀਂ ਪੁੱਛ ਲਿਓ ਸਾਰੀ ਗੱਲ, ਕੋਈ ਗੱਲ ਨਹੀਂ, ਹੈ ਨਾ? ਤਾਂ ਮੈਨੂੰ ਦੱਸ ਦਿਓ, ਉਹਨਾਂ ਨੂੰ ਕਹਿ ਦਿਓ ਕਿ ਬਾਇਓਡਾਟਾ ਸੈਂਡ ਕਰ ਦਿਓ, ਕੋਈ ਗੱਲ ਨਹੀਂ, ਹੈ ਨਾ? ਮੈਂ ਕਿਹਾ ਤੁਸੀਂ ਪੁੱਛੋ ਕੀ ਕਹਿਣਾ ਇਹਨਾਂ ਨੇ। ਜਦੋਂ ਮੇਰੇ ਹਸਬੈਂਡ ਨੇ ਕਾਲ ਚੱਕੀ ਤਾਂ ਉਹਨੇ ਕਾਲ ਕੱਟਤੀ। ਉਸ ਤੋਂ ਬਾਅਦ ਔਨਲਾਈਨ ਵੀ ਆਫਲਾਈਨ ਹੋ ਗਿਆ, ਨਾਲ ਹੀ ਬਲੋਕ ਕੀਤਾ ਫਟਾਫਟ ਕਿ ਇਹ ਤਾਂ ਕਿਸੇ ਜੈਂਟਸ ਨੇ ਚੁੱਕ ਲਈ। ਇਸ ਤਰ੍ਹਾਂ ਦੀ ਦੁਨੀਆ ਹੈ ਜੀ, ਹੈ ਨਾ? ਆਪਾਂ ਕਹਿੰਦੇ ਹਾਂ ਕਿ ਤੇਰ੍ਹਾਂ ਸਾਲ ਦੀ ਬੱਚੀ ਹੈ ਨਾ, ਵਾਕਈ ਕਿਤੇ ਵੀ ਕੋਈ ਬੰਦਾ ਸੇਫ ਨਹੀਂ ਹੈਗਾ। ਜੇ ਆਪਾਂ ਕਹੀਏ ਕਿ ਅੱਜ ਕੋਈ ਕੁੜੀ ਆਪਦੇ ਪੈਰਾਂ 'ਤੇ ਖੜ੍ਹੀ ਹੋ ਕੇ ਕਾਮਯਾਬ ਹੋ ਰਹੀ ਆ, ਹੈ ਨਾ, ਕਿਸੇ ਦੇ ਦੋ ਸਿਰ ਜੋੜ ਰਹੀ ਆ, ਕੋਈ ਵੀ ਆ, ਕੋਈ ਵੀ ਜੋਬ ਕਰਦਾ ਹੈ, ਹਰ ਕੋਈ ਆਪਦਾ ਟੈਲੈਂਟ, ਆਪਦਾ ਜੋ ਵੀ ਹੈ, ਜਿਹਦੇ ਅੰਦਰ ਕੋਈ ਗੁਣ ਹੈਗਾ ਉਹੀ ਕਰੇਗਾ, ਹੈ ਨਾ? ਪਰ ਇੱਦਾਂ ਦੇ ਇਨਸਾਨ ਉਹਨੂੰ ਉੱਥੇ ਅੱਗੇ ਵੀ ਨਹੀਂ ਵਧਣ ਦਿੰਦੇ ਕਿ ਇੰਨੀ ਮਾੜੀ ਸੋਚ ਹੈ ਆਪਣੇ ਲੋਕਾਂ ਦੀ, ਇੰਨਾ ਮਾੜਾ ਇਹਨਾਂ ਦਾ ਵਿਹਾਰ ਹੋ ਜਾਂਦਾ ਹੈ ਕਿ ਲੋਕ ਡਰਦੇ ਆ ਕਿ ਅਸੀਂ ਕਿਸੇ ਨਾਲ ਗੱਲ ਕਰਨ ਤੋਂ ਜਾਂ ਕਿਸੇ ਦੇ ਨਾਲ ਜਾਣ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈ।
ਮੈਂ ਇੱਕ ਮਦਰ ਆ, ਇੱਕ ਵਾਈਫ ਆ, ਕਿਸੇ ਦੀ ਧੀ ਆ, ਭੈਣ ਆ, ਹਨਾ। ਤਾਂ ਮੇਰੇ ਹਸਬੈਂਡ ਖੁਦ ਹੁਣ ਡਰਦੇ ਆ, ਕਹਿ ਦਿੰਦੇ ਕਿ ਕਿਸੇ ਤੇ ਕੋਈ ਯਕੀਨ ਨਹੀਂ ਹੈਗਾ, ਕਿ ਜਦੋਂ ਕਿਤੇ ਵੀ ਜਾਣਾ ਹੈ ਨਾ, ਕਿਸੇ ਦਾ ਘਰ ਦੇਖਣ ਜਾਣਾ, ਤਾਂ ਆਪਾਂ ਇਕੱਠੇ ਹੀ ਚੱਲਿਆ ਕਰਾਂਗੇ। ਇੱਦਾਂ ਦਾ ਮਾਹੌਲ ਹੋਇਆ ਪਿਆ ਵਾ ਕਿ ਬਹੁਤ ਜ਼ਿਆਦਾ ਹੁਣ ਡਰ ਲੱਗਦਾ ਹੈ ਅਤੇ ਖੁਦ ਨੂੰ ਵੀ ਲੱਗਦਾ ਹੈ ਕਿ ਹਾਂਜੀ ਸਹੀ ਆ, ਬਿਲਕੁਲ ਸਹੀ ਆ। ਉਹਨਾਂ ਦਾ ਡਰ ਬਿਲਕੁਲ ਜਾਇਜ਼ ਆ, ਕਿਉਂਕਿ ਜੋ ਫੋਨ 'ਤੇ ਨਹੀਂ ਹਟਦੇ ਪਏ ਗੇ, ਅਤੇ ਜੇ ਕਿਸੇ ਦੇ ਨਾਲ ਆਪਾਂ ਜਾਵਾਂਗੇ ਤਾਂ ਉਹ ਇਨਸਾਨ ਉੱਥੇ ਆਪਣੇ ਨਾਲ ਕਿੱਦਾਂ ਮਿਸਬਿਹੇਵ ਕਰੇਗਾ ਜਾਂ ਸਹੀ ਕਰੇਗਾ, ਕਿਸੇ ਦੇ ਦਿਲ ਦਾ ਥੋੜ੍ਹੀ ਨਾ ਪਤਾ ਹੁੰਦਾ ਹੈ। ਸੋ ਜਿਨ੍ਹਾਂ ਨੇ ਰਿਸ਼ਤੇ ਦੀ ਗੱਲ ਕਰਨੀ ਹੈ ਜੀ, ਆਪਣਾ ਬਾਇਓਡਾਟਾ ਸ਼ੇਅਰ ਕਰਿਆ ਕਰੋ। ਕੋਈ ਵੀ ਗਲਤ ਕਮੈਂਟ ਜਾਂ ਗਲਤ ਕਾਲ ਕਰਨ ਵਾਲੇ ਦੂਰ ਰਹੋ। ਉਹਨਾਂ ਦਾ ਨੰਬਰ ਚੁੱਕ ਕੇ ਟਰੇਸ ਕਰਕੇ ਆਪਾਂ ਕੰਪਲੇਂਟ ਵੀ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਨੂੰ, ਜ਼ਰੂਰ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਹੜੇ ਇੱਦਾਂ ਦੀ ਭਾਸ਼ਾ ਅਤੇ ਇੱਦਾਂ ਦੀ ਲੈਂਗੁਏਜ ਯੂਜ਼ ਕਰਦੇ ਆ ਅਤੇ ਇੱਦਾਂ ਦੇ ਗਲਤ ਕੁੜੀਆਂ ਨੂੰ ਨਿਗਾਹ ਨਾਲ ਦੇਖਦੇ ਆ। ਘਰ ਦੇ ਵਿੱਚ ਬੈਠੀਆਂ ਕੁੜੀਆਂ ਜਾਂ ਘਰ ਦੇ ਵਿੱਚ ਬੈਠਾ ਕੋਈ ਪਰਿਵਾਰ ਸੇਫ ਨਹੀਂ ਹੈਗਾ ਇਹੋ ਜਿਹੇ ਲੋਕਾਂ ਦੇ ਸੋਚ ਕਰਕੇ। ਅਤੇ ਜਿਹੜੇ ਜਿਹੜੇ ਇਸ ਚੀਜ਼ ਦੇ ਨਾਲ ਸਹਿਮਤ ਆ, ਅੱਜ ਸਪੋਰਟ ਜ਼ਰੂਰ ਕਰਿਓ ਜੀ। ਮੈਂ ਦੇਖਣਾ ਚਾਹੁੰਦੀ ਹਾਂ ਕਿ ਕਿਹੜੇ ਕੁੜੀਆਂ ਨੂੰ ਸਪੋਰਟ ਕਰਦੇ ਆ, ਹਨਾ, ਕਿੰਨਾ ਕਿੰਨਾ ਦੀ ਚੰਗੀ ਸੋਚ ਹੈ ਅਤੇ ਕਿਹੜੇ ਕਿਹੜੇ ਚੰਗੀ ਫੈਮਿਲੀ ਤੋਂ ਬਿਲੋਂਗ ਕਰਦੇ ਆ। ਪਲੀਜ਼ ਜ਼ਰੂਰ ਸਪੋਰਟ ਕਰਿਓ ਉਹ। ਧੰਨਵਾਦ ਜੀ।